ਜਮਾਂ ਹੀ ਨਵਿਆਂ ਵਰਗੇ ਚਾਰ ਟਰੈਕਟਰ ਖੜੇ ਨੇ, ਜਮਾਂ ਹੀ ਨਵਿਆਂ ਵਰਗੇ। ਪਰ ਖੜੇ ਪਤਾ ਕਿੱਥੇ ਨੇ? ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਬਾਈ ਲਖਵੀਰ ਦੇ ਘਰੇ ਖੜੇ ਨੇ। ਆਹ ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ ਨਾ ਧਰਮੇ, ਇਹ ਸਿਰਫ 20 ਘੰਟੇ ਚੱਲਿਆ ਹੋਇਆ, 20 ਘੰਟੇ। ਉਰੇ ਹੀ ਟਾਇਰਾਂ ਤੋਂ ਹਲੇ ਤੱਕ ਨਾ ਆ ਦੇਖੋ, ਮਾਰ ਕੇ ਵੀ ਨਹੀਂ ਮਿਟੇ ਹੋਏ, ਉਵੇਂ ਹੀ ਖੜਾ। ਚਾਰੇ ਟਾਇਰ MRF ਦੇ ਨੇ, ਸਕ੍ਰੈਚ ਕਿਤੇ ਟਰੈਕਟਰ ਦੇ ਹੈ ਨਹੀਂ, 20 ਘੰਟੇ ਚੱਲਿਆ ਹੋਇਆ। ਨੰਬਰ ਇਹਦਾ ਬਾਈ ਨੇ ਆਪਣੇ ਲਵਾ ਲਿਆ ਨਾ ਬਾਈ?
ਹਾਂਜੀ ਹਾਂ, ਮੇਰੇ ਨਾਲ।
ਬਾਈ ਦੇ ਨਾਲ ਆਰਸੀ ਹੋ ਕੇ ਆਉਣ ਵਾਲੀ ਆ। ਕਿਸੇ ਸੱਜਣ ਨੇ ਏਜੰਸੀ ਛੱਡੀ ਤੇ ਉੱਥੋਂ ਹੀ ਮਿਲ ਗਿਆ ਟਰੈਕਟਰ। ਤੇ ਬਾਈ, ਏਜੰਸੀ ਚ ਕਿੰਨੇ ਕੁ ਦਾ ਹੋਊ ਇਹ ਟਰੈਕਟਰ?
ਨਵਾਂ ਟਰੈਕਟਰ ਹੈਗਾ ਜੀ 10 ਲੱਖ 70 75 ਹਜ਼ਾਰ ਦਾ ਟਰੈਕਟਰ ਦਿੰਦੇ ਆ।
10.75 ਲੱਖ ਦਾ ਟਰੈਕਟਰ ਆਪਾਂ ਕਿੰਨੇ ਦਾ ਦਵਾਂਗੇ?
ਆਪਾਂ 9 ਲੱਖ ਦੀ ਡਿਮਾਂਡ ਕਰਦੇ ਹਾਂ ਜੀ, 8.75 ਲੱਖ ਦਾ ਟਰੈਕਟਰ ਦੇ ਦਾਂਗੇ, 8.75 ਦਾ ਦੇ ਦਾਂਗੇ।
ਆ ਚੱਕੋ ਓਏ, ਥੋੜਾ ਹੋ ਗਿਆ, ਸਿੱਧਾ ਹੀ ਵੱਡਾ ਫਾਇਦਾ ਹੋ ਗਿਆ। ਬਾਈ, ਜਿਹੜਾ ਆ ਖੜਾ ਆ ਦੱਸੀ ਜਿਹੜਾ ਫਾਰਮ 60।
ਇਹ 2011 ਮਾਡਲ ਹੈ ਜੀ।
ਹਾਂ,
ਸੁਪਰ ਮੈਕਸ ਆ, ਟੌਪ ਮਾਡਲ ਇਹ।
ਅੱਛਾ, ਵੱਡੇ ਟਾਇਰ ਮੂਹਰੇ ਪਾਏ ਹੋਏ ਨੇ
ਵੱਡੇ ਟਾਇਰ ਪਏ ਹੋਏ ਨੇ, ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ ਵੀ।
ਸਾਰਾ।
ਹਾਂਜੀ।
ਅੱਛਾ, ਕਿੰਨੇ ਦਾ ਦਵਾਂਗੇ ਆਪਾਂ ਇਹ ਟਰੈਕਟਰ?
ਇਹ ਟਰੈਕਟਰ ਵੀਰ ਜੀ 3,75,000 ਰੁਪਏ ਦਾ ਡਿਮਾਂਡ ਕਰਦੇ ਆ, ਬਾਕੀ ਕਰ ਲਾਂਗੇ ਮਾਨ।
3,75,000 ਦਾ ਮੰਗਿਆ ਹੀ ਆ, ਬਾਕੀ ਮਾਣ ਤਾਣ ਹੋਊ। ਜਿਹੜਾ ਆ DMS ਖੜਾ 605 ਬਈ, ਆਹ ਕਿੰਨਾ ਕੁ ਚੱਲਿਆ ਹੋਇਆ ਦੱਸੀ?
ਹਾਂਜੀ, ਇਹ 2021 ਮਾਡਲ ਆ ਜੀ।
ਹਾਂ,
ਇਹ ਚੱਲਿਆ ਹੈ 1400 ਘੰਟਾ।
ਅੱਛਾ, ਕੰਡੀਸ਼ਨ ਤਾਂ ਸਾਰੀ ਓਰੀਜਨਲ ਹੈ।
ਹਾਂਜੀ, ਕੰਡੀਸ਼ਨ ਸਾਰੀ ਓਰੀਜਨਲ ਹੈ, ਨਾਲ ਦੇ ਟਾਇਰ ਟਰੈਕਟਰ ਦੇ 70 75 ਪੈਸੇ, ਅਗਲੇ ਅੱਧੇ ਕੁ ਲਾ ਲਓ।
ਓਕੇ, ਠੀਕ ਹੈ, ਓਕੇ। ਤੇ ਇਹ ਕਿੰਨੇ ਦਾ ਦਵਾਂਗੇ?
ਹਾਂਜੀ, ਇਹ 6.5 ਲੱਖ ਰੁਪਏ ਦੀ ਡਿਮਾਂਡ ਕਰਦੇ ਜੀ, ਬਾਕੀ ਮਾਨਤਨ ਕਰ।
6.5 ਲੱਖ ਦੀ ਡਿਮਾਂਡ ਆ, ਮਾਣ ਤਾਣ ਮੌਕੇ ਤੇ ਹੋਊ।
ਹਾਂਜੀ,
ਤੇ ਜਿਹੜਾ ਆਹ ਖੜਾ ਸਪੈਸ਼ਲ ਐਡੀਸ਼ਨ?
ਇਹ 2018 ਮਾਡਲ ਆ ਜੀ।
ਹਾਂ,
ਨਾਲ ਦੇ ਟਾਇਰ ਨੇ ਟਰੈਕਟਰ ਦੇ, ਓਰੀਜਨਲ ਆ ਸਾਰਾ ਵੀ ਟਰੈਕਟਰ।
ਅੱਛਾ, ਓਰੀਜਨਲ ਆ ਸਾਰਾ, ਠੀਕ ਹੈ।
ਹਾਂਜੀ ਹਾਂ, ਇਹਦੀ 6.5 ਲੱਖ ਰੁਪਏ ਦੀ ਡਿਮਾਂਡ ਕਰਦੇ ਜੀ,
6.5 ਲੱਖ ਇਹਦੀ ਡਿਮਾਂਡ ਆ, ਮਾਣ ਤਾਣ ਇਹ ਚੋਂ ਵੀ ਹੋਊਗਾ। ਤੇ ਲੈ ਮਿੱਤਰੋ, ਨੰਬਰ ਵੀ ਪੰਜਾਬ ਦੇ ਨੇ, ਖੜੇ ਵੀ ਪੰਜਾਬ ਦੇ ਵਿੱਚ ਨੇ, ਪੰਜਾਬ ਦੇ ਜਾਣੀ ਕਿ ਸ਼ੇਰਪੁਰ ਸੋਢੀਆਂ ਪਿੰਡ 'ਚ ਖੜੇ ਆ।
ਮਾਨਤਨ ਵਿੱਚ ਵੀ ਹੋ ਜਾਵਾਂਗੇ।
ਲੋਨ ਵੀ ਚਾਰਾਂ ਤੇ ਹੋ ਜੂ। ਤੇ ਸੰਪਰਕ ਤੁਸੀਂ ਕਿਹਦੇ ਨਾਲ ਕਰਨਾ?
ਹਾਂਜੀ।
ਬਾਈ ਲਖਵੀਰ ਦੇ ਨਾਲ। ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ ਜਾਓ ਕਰਾਂ।